ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਇਮੀਗ੍ਰੇਸ਼ਨ ਛਾਪਿਆਂ ਤੋਂ ਪ੍ਰਭਾਵਿਤ ਹੋਏ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਵੱਡਾ ਝਟਕਾ ਲੱਗਾ, ਜਦੋਂ ਅਮਰੀਕਾ ਦੀ ਸੁਪਰੀਮ ਕੋਰਟ ਨੇ ਇਹਨਾਂ ਨੂੰ ਕਿਸੇ ਵੀ ਮੁਲਕ ਵੱਲ ਡਿਪੋਰਟ ਕਰਨ ਦੀ ਇਜਾਜ਼ਤ ਦਿੰਦਾ ਫੈਸਲਾ ਸੁਣਾ ਦਿੱਤਾ। ਸੁਪਰੀਮ ਕੋਰਟ ਦਾ ਫੈਸਲਾ ਆਉਂਦਿਆਂ ਹੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਤਰਜਮਾਨ ਟ੍ਰੀਸ਼ੀਆ ਮੈਕਲਾਫਲਿਨ ਨੇ ਕਿਹਾ ਏ ਕਿ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਜੱਦੀ ਮੁਲਕਾਂ ਦੀ ਬਜਾਏ ਕਿਸੇ ਵੀ ਅਣਜਾਣ ਮੁਲਕ ਵੱਲ ਡਿਪੋਰਟ ਕਰਨ ਦੀ ਪ੍ਰਕਿਰਿਆ ਜਲਦ ਸ਼ੁਰੂ ਕੀਤੀ ਜਾ ਸਕਦੀ ਹੈ, ਜੋ ਹੇਠਲੀ ਅਦਾਲਤ ਦੇ ਹੁਕਮਾਂ ਮਗਰੋਂ ਰੋਕਣੀ ਪਈ। ਉਹਨਾਂ ਕਿਹਾ ਕਿ ਸਰਵਉੱਚ ਅਦਾਲਤ ਦਾ ਫੈਸਲਾ ਅਮਰੀਕਾ ਵਾਸੀਆਂ ਦੀ ਸੁਰੱਖਿਆ ਲਈ ਵਚਨਬੱਧ trump ਸਰਕਾਰ ਦੀ ਵੱਡੀ ਜਿੱਤ ਹੈ। ਇੱਥੇ ਦੱਸਣਾ ਬਣਦਾ ਹੈ ਕਿ ਪ੍ਰਵਾਸੀਆਂ ਨੂੰ ਹਿੰਸਾ ਪ੍ਰਭਾਵਿਤ ਮੁਲਕਾਂ ਵੱਲ ਡਿਪੋਰਟ ਕੀਤੇ ਜਾਣ ਮਗਰੋਂ ਮਾਮਲਾ ਭਖ ਗਿਆ ਅਤੇ ਬੋਸਟਨ ਦੇ ਜ਼ਿਲ੍ਹਾ ਜੱਜ ਬ੍ਰਾਇਨ ਮਰਫੀ ਨੇ trump ਸਰਕਾਰ ਦੇ ਹੁਕਮਾਂ ਉੱਤੇ ਰੋਕ ਲਾ ਦਿੱਤੀ। ਹੇਠਲੀ ਅਦਾਲਤ ਵੱਲੋਂ trump ਸਰਕਾਰ ਦੀ ਯੋਜਨਾ ਤੇ ਰੋਕ ਮਗਰੋਂ ਮਾਮਲਾ ਅਪੀਲ ਅਦਾਲਤ ਤੇ ਫਿਰ ਸੁਪਰੀਮ ਕੋਰਟ 'ਚ ਪੁੱਜਾ। ਸੁਪਰੀਮ ਕੋਰਟ ਦੀ ਜਸਟਿਸ ਸੋਨੀਆ ਸੋਟੋਮਾਇਰ ਸਣੇ ਤਿੰਨ ਜੱਜਾਂ ਨੇ ਪ੍ਰਵਾਸੀਆਂ ਨੂੰ ਤੀਜੇ ਮੁਲਕ ਭੇਜਣ ਦਾ ਵਿਰੋਧ ਕੀਤਾ। ਸੁਪਰੀਮ ਕੋਰਟ ਵੱਲੋਂ ਆਪਣੇ ਸੰਖੇਪ ਹੁਕਮਾਂ 'ਚ ਪ੍ਰਵਾਸੀਆਂ ਦੀ ਅਣਜਾਣ ਮੁਲਕਾਂ ਵੱਲ ਡੈਪੂਟੇਸ਼ਨ ਬਾਰੇ ਇਜਾਜ਼ਤ ਦੇਣ ਦਾ ਕਾਰਨ ਨਹੀਂ ਦੱਸਿਆ ਗਿਆ। ਉਧਰ ਨੈਸ਼ਨਲ ਇਮੀਗ੍ਰੇਸ਼ਨ ਲਿਟੀਗੇਸ਼ਨ ਅਲਾਇੰਸ ਦੀ ਕਾਰਜਕਾਰੀ ਡਾਇਰੈਕਟਰ ਟਰੀਨਾ ਰੇਲਮਿਓਟੋ ਨੇ ਕਿਹਾ ਹੈ ਕਿ ਪ੍ਰਵਾਸੀਆਂ ਨੂੰ ਦੱਖਣੀ ਸੁਡਾਨ ਵਰਗੇ ਮੁਲਕਾਂ ਵੱਲ ਡਿਪੋਰਟ ਕਰਨ ਦਾ ਵਿਰੋਧ ਜਾਰੀ ਰੱਖਿਆ ਜਾਵੇਗਾ, ਜਿੱਥੇ ਪੁੱਜਣ ਤੇ ਪ੍ਰਵਾਸੀਆਂ ਨੂੰ ਤਸੀਹੇ ਦਿੱਤੇ ਜਾ ਸਕਦੇ ਨੇ ਤੇ ਬੇਗਾਨੇ ਮੁਲਕ 'ਚ ਸੰਬੰਧਤ ਹੋਣ ਕਰਕੇ ਕਤਲ ਵੀ ਕੀਤਾ ਜਾ ਸਕਦਾ ਹੈ। ਇਸੇ ਦੌਰਾਨ white house ਦੀ ਡਿਪਟੀ ਪ੍ਰੈਸ ਸਕੱਤਰ ਐਬੀਗੇਲ ਜੈਕਸਨ ਨੇ ਕਿਹਾ ਕਿ ਅਮਰੀਕਾ ਦਾ ਸੰਵਿਧਾਨ ਤੇ ਸੰਸਦ ਰਾਸ਼ਟਰਪਤੀ ਨੂੰ ਅਖਤਿਆਰ ਦਿੰਦੇ ਨੇ ਕਿ ਉਹ ਇਮੀਗ੍ਰੇਸ਼ਨ ਕਾਨੂੰਨ ਸਖਤੀ ਨਾਲ ਲਾਗੂ ਕਰਦਿਆਂ ਖਤਰਨਾਕ ਪ੍ਰਵਾਸੀਆਂ ਨੂੰ ਇੱਥੋਂ ਕੱਢ ਦੇਣ। ਸੁਪਰੀਮ ਕੋਰਟ ਦਾ ਫੈਸਲਾ ਦਰਸਾਉਂਦਾ ਹੈ ਕਿ ਰਾਸ਼ਟਰਪਤੀ ਡੋਨਾਲਡ trump ਅਪਰਾਧਿਕ ਬਿਰਤੀ ਵਾਲੇ ਪ੍ਰਵਾਸੀਆਂ ਨੂੰ ਅਮਰੀਕਾ ਚੋਂ ਕੱਢ ਕੇ ਮੁਲਕ ਨੂੰ ਮੁੜ ਸੁਰੱਖਿਅਤ ਬਣਾਉਣਾ ਚਾਹੁੰਦੇ ਨੇ। trump ਸਰਕਾਰ ਪਨਾਮਾ, ਕੋਸਟਾਰੀਕਾ ਤੇ ਅਲ ਸਲਵਾਡੋਰ ਵਰਗੇ ਮੁਲਕਾਂ ਵੱਲ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਤੋਂ ਇਲਾਵਾ ਲੀਬੀਆ ਅਤੇ ਅਫਰੀਕਾ ਮਹਾਦੀਪ ਦੇ ਹੋਰਨਾਂ ਮੁਲਕਾਂ ਵੱਲ ਵੀ ਪ੍ਰਵਾਸੀਆਂ ਨੂੰ ਭੇਜਣਾ ਚਾਹੁੰਦੀ ਹੈ। ਦੂਜੇ ਪਾਸੇ ਆਰਥਿਕ ਮਾਹਿਰਾਂ ਦਾ ਕਹਿਣਾ ਹੈ ਕਿ trump ਦੀਆਂ ਇਮੀਗ੍ਰੇਸ਼ਨ ਯੋਜਨਾਵਾਂ ਅਮਰੀਕਾ ਦੇ ਕਿਰਤੀ ਬਾਜ਼ਾਰ ਵਾਸਤੇ ਖਤਰਨਾਕ ਸਾਬਤ ਹੋ ਸਕਦੀਆਂ ਨੇ। ਕੰਸਟਰਕਸ਼ਨ ਸੈਕਟਰ, ਖੇਤੀ ਸੈਕਟਰ ਤੇ ਫੂਡ ਸਰਵਿਸ ਵਰਗੇ ਖੇਤਰਾਂ 'ਚ ਜ਼ਿਆਦਾਤਰ ਪ੍ਰਵਾਸੀ ਕੰਮ ਕਰ ਰਹੇ ਨੇ। ਇਹ ਵੀ ਸੰਭਵ ਹੈ ਕਿ ਇਹਨਾਂ ਕਿਰਤੀਆਂ 'ਚੋਂ ਵੱਡੀ ਗਿਣਤੀ ਨਜਾਇਜ਼ ਤਰੀਕੇ ਨਾਲ ਅਮਰੀਕਾ ਦਾਖਲ ਹੋਏ ਹੋਣ। ਆਰਥਿਕ ਮਾਹਿਰਾਂ ਨੇ ਕਿਹਾ ਹੈ ਕਿ ਜੇ ਤਿੰਨ ਖੇਤਰਾਂ ਨਾਲ ਸੰਬੰਧਿਤ ਪ੍ਰਵਾਸੀ ਵੱਡੀ ਗਿਣਤੀ 'ਚ ਡਿਪੋਰਟ ਕੀਤੇ ਗਏ ਤਾਂ ਉਜਰਤ ਦਰਾਂ 'ਚ ਤੇਜ਼ੀ ਨਾਲ ਵਾਧਾ ਹੋਵੇਗਾ, ਜਦਕਿ ਕਰੋਨਾ ਮਹਾਮਾਰੀ ਮਗਰੋਂ ਕੰਸਟਰਕਸ਼ਨ ਤੇ ਖੇਤੀ ਸੈਕਟਰ ਲਗਾਤਾਰ ਕਿਰਤੀਆਂ ਦੀ ਭਾਲ ਕਰ ਰਹੇ ਨੇ। ਤਾਜ਼ਾ ਅਧਿਐਨ ਕਹਿੰਦਾ ਹੈ ਕਿ ਇੱਕ ਲੱਖ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤੇ ਜਾਣ ਦੀ ਸੂਰਤ 'ਚ ਅਮਰੀਕਾ 'ਚ ਜੰਮੇ ਸਿਰਫ ਨੌਂ ਹਜ਼ਾਰ ਕਿਰਤੀ ਹੀ ਇਹਨਾਂ ਦੀ ਭਰਪਾਈ ਵਾਸਤੇ ਮਿਲ ਸਕਣਗੇ। ਅਮਰੀਕਾ 'ਚ ਇਸ ਵੇਲੇ ਪੰਜ ਲੱਖ ਕੰਸਟਰਕਸ਼ਨ ਵਰਕਰਾਂ ਦੀ ਜ਼ਰੂਰਤ ਹੈ। ਇਸ ਦੇ ਉਲਟ ਜੇ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਵੱਡੀ ਗਿਣਤੀ 'ਚ ਡਿਪੋਰਟ ਕੀਤਾ ਜਾਂਦਾ ਹੈ ਤਾਂ ਹਾਲਾਤ ਹੋਰ ਗੁੰਝਲਦਾਰ ਬਣ ਜਾਣਗੇ। ਦੱਸ ਦਈਏ ਕਿ ਅਮਰੀਕਾ 'ਚ ਸੱਤਰ ਲੱਖ ਪ੍ਰਵਾਸੀ ਅਜਿਹੇ ਨੇ ਜੋ ਕਿਸੇ ਵੀ ਕਿਸਮ ਦਾ ਇਮੀਗ੍ਰੇਸ਼ਨ ਸਟੇਟਸ ਨਾ ਹੋਣ ਦੇ ਬਾਵਜੂਦ ਟੈਕਸ ਭਰਦੇ ਨੇ ਤੇ ਹਰ ਸਾਲ ਅਮਰੀਕਾ ਦੇ ਖਜ਼ਾਨੇ 'ਚ ਕਰੋੜਾਂ ਡਾਲਰ ਦਾ ਯੋਗਦਾਨ ਪਾ ਰਹੇ ਨੇ। ਈਰਾਨ ਅਤੇ ਇਜ਼ਰਾਈਲ ਵਿਚਾਲੇ ਤਣਾਅ ਵਧਦਾ ਜਾ ਰਿਹਾ ਹੈ। ਇਸ ਦਰਮਿਆਨ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਨੇ ਮੰਗਲਵਾਰ ਨੂੰ ਕਿਹਾ ਕਿ ਈਰਾਨ ਅਤੇ ਇਜ਼ਰਾਈਲ ਦੋਵਾਂ ਨੇ ਜੰਗਬੰਦੀ ਨਿਯਮਾਂ ਦੀ ਉਲੰਘਣਾ ਕੀਤੀ ਹੈ। ਜੰਗਬੰਦੀ ਮੰਗਲਵਾਰ ਤੜਕੇ ਤੋਂ ਲਾਗੂ ਹੋਣੀ ਸੀ, ਪਰ ਇਸ ਤੋਂ ਥੋੜ੍ਹੀ ਦੇਰ ਬਾਅਦ ਦੋਵਾਂ ਦੇਸ਼ਾਂ ਤੋਂ ਹਮਲੇ ਹੋਏ। ਡੋਨਾਲਡ trump ਨੇ ਇਜ਼ਰਾਈਲ ਨੂੰ ਚੇਤਾਵਨੀ ਦਿੱਤੀ ਕਿ ਉਹ ਤੁਰੰਤ ਆਪਣੇ ਪਾਇਲਟਾਂ ਨੂੰ ਘਰ ਬੁਲਾਵੇ ਤੇ ਬੰਬਾਰੀ ਬੰਦ ਕਰੇ। ਉਹਨਾਂ ਨੇ social media platform Truth Social ਤੇ ਲਿਖਿਆ, ਇਜ਼ਰਾਈਲ, ਬੰਬ ਨਾ ਸੁੱਟੋ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਇਹ ਇੱਕ ਵੱਡੀ ਉਲੰਘਣਾ ਹੋਵੇਗੀ। ਆਪਣੇ ਪਾਇਲਟਸ ਨੂੰ ਤੁਰੰਤ ਵਾਪਸ ਬੁਲਾਓ। trump ਨੇ ਨਾਟੋ ਕਾਨਫਰੰਸ ਲਈ ਹੇਗ ਲਈ ਰਵਾਨਾ ਹੋਣ ਤੋਂ ਪਹਿਲਾਂ ਪੱਤਰਕਾਰਾਂ ਨੂੰ ਕਿਹਾ ਕਿ ਈਰਾਨ ਨੇ ਜੰਗਬੰਦੀ ਤੋੜੀ, ਪਰ ਇਜ਼ਰਾਈਲ ਨੇ ਵੀ। ਮੈਂ ਇਜ਼ਰਾਈਲ ਤੋਂ ਖੁਸ਼ ਨਹੀਂ ਹਾਂ। ਮੰਗਲਵਾਰ ਸਵੇਰੇ ਇਜ਼ਰਾਈਲ ਨੇ ਦੋਸ਼ ਲਗਾਇਆ ਕਿ ਜੰਗਬੰਦੀ ਲਾਗੂ ਹੋਣ ਤੋਂ ਬਾਅਦ ਈਰਾਨ ਨੇ ਆਪਣੇ ਹਵਾਈ ਖੇਤਰ 'ਚ ਮਿਜ਼ਾਈਲਾਂ ਦਾਗੀਆਂ। ਇਰਾਨੀ ਫੌਜ ਨੇ ਇਸ ਤੋਂ ਇਨਕਾਰ ਕੀਤਾ, ਪਰ ਉੱਤਰੀ ਇਜ਼ਰਾਈਲ 'ਚ ਧਮਾਕਿਆਂ ਅਤੇ ਸਾਇਰਨ ਦੀਆਂ ਆਵਾਜ਼ਾਂ ਸੁਣੀਆਂ ਗਈਆਂ। ਇਜ਼ਰਾਈਲੀ ਫੌਜ ਨੇ ਕਿਹਾ ਕਿ ਉਹਨਾਂ ਨੇ ਹਵਾ 'ਚ ਦੋ ਇਰਾਨੀ ਮਿਜ਼ਾਈਲਾਂ ਨੂੰ ਡੇਗ ਦਿੱਤਾ ਹੈ। ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਇਜ਼ਰਾਈਲ ਅਤੇ ਈਰਾਨ ਨੇ ਮੰਗਲਵਾਰ ਨੂੰ ਮੱਧ ਪੂਰਬ 'ਚ ਬਾਰਾਂ ਦਿਨ ਤੋਂ ਚੱਲ ਰਹੇ ਯੁੱਧ ਨੂੰ ਖਤਮ ਕਰਨ ਲਈ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਦੁਆਰਾ ਪ੍ਰਸਤਾਵਿਤ ਜੰਗਬੰਦੀ ਯੋਜਨਾ ਨੂੰ ਸਵੀਕਾਰ ਕਰ ਲਿਆ ਸੀ, ਜਿਸ ਤੋਂ ਬਾਅਦ ਤਹਿਰਾਨ ਨੇ ਕਤਰ 'ਚ ਸਥਿਤ ਅਮਰੀਕੀ ਫੌਜੀ ਅੱਡੇ ਤੇ ਸੀਮਤ ਜਵਾਬੀ ਮਿਜ਼ਾਈਲ ਹਮਲਾ ਕੀਤਾ। ਦੋਵਾਂ ਧਿਰਾਂ ਵੱਲੋਂ ਸਮਝੌਤੇ ਨੂੰ ਸਵੀਕਾਰ ਕਰਨ ਤੋਂ ਬਾਅਦ ਤਹਿਰਾਨ ਨੇ ਇਜ਼ਰਾਈਲ ਨੂੰ ਨਿਸ਼ਾਨਾ ਬਣਾਉਂਦੇ ਹੋਏ ਮਿਜ਼ਾਈਲਾਂ ਦਾ ਆਖਰੀ ਹਮਲਾ ਕੀਤਾ, ਜਿਸ ਵਿੱਚ ਮੰਗਲਵਾਰ ਸਵੇਰੇ ਘੱਟੋ-ਘੱਟ ਚਾਰ ਲੋਕ ਮਾਰੇ ਗਏ, ਜਦਕਿ ਇਜ਼ਰਾਈਲ ਨੇ ਸਵੇਰ ਤੋਂ ਪਹਿਲਾਂ ਈਰਾਨ 'ਚ ਕਈ ਥਾਵਾਂ ਤੇ ਹਵਾਈ ਹਮਲੇ ਕੀਤੇ। ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਕਿ ਇਜ਼ਰਾਈਲ trump ਦੇ ਸਹਿਯੋਗ ਨਾਲ ਈਰਾਨ ਨਾਲ ਦੁਵੱਲੀ ਜੰਗਬੰਦੀ ਲਈ ਸਹਿਮਤ ਹੋ ਗਿਆ ਹੈ। ਨੇਤਨਯਾਹੂ ਨੇ ਕਿਹਾ ਕਿ ਇਜ਼ਰਾਈਲ ਨੇ ਈਰਾਨ ਦੀ ਫੌਜੀ ਲੀਡਰਸ਼ਿਪ ਅਤੇ ਕਈ ਸਰਕਾਰੀ ਸੰਸਥਾਵਾਂ ਨੂੰ ਨੁਕਸਾਨ ਪਹੁੰਚਾਇਆ ਅਤੇ ਤਹਿਰਾਨ ਦੇ ਆਸਮਾਨ ਤੇ ਕਬਜ਼ਾ ਕਰ ਲਿਆ। ਨੇਤਨਯਾਹੂ ਨੇ ਕਿਹਾ, ਇਜ਼ਰਾਈਲ ਜੰਗਬੰਦੀ ਦੀ ਕਿਸੇ ਵੀ ਉਲੰਘਣਾ ਦਾ ਸਖਤ ਜਵਾਬ ਦੇਵੇਗਾ। ਈਰਾਨ ਨੂੰ ਆਪਣੇ ਹਮਲੇ ਰੋਕਣ ਦੀ ਸਮਾਂ ਸੀਮਾ ਲੰਘਣ ਤੋਂ ਇੱਕ ਘੰਟੇ ਤੋਂ ਵੱਧ ਸਮੇਂ ਬਾਅਦ trump ਨੇ ਟਰੁੱਥ ਸੋਸ਼ਲ ਦੇ ਉੱਤੇ ਲਿਖਿਆ, ਜੰਗਬੰਦੀ ਹੁਣ ਲਾਗੂ ਹੋ ਗਈ ਹੈ, ਕਿਰਪਾ ਕਰਕੇ ਇਸ ਦੀ ਉਲੰਘਣਾ ਨਾ ਕਰੋ।
ਉਧਰ ਏਅਰ ਇੰਡੀਆ ਨੇ ਅਮਰੀਕਾ, ਕੈਨੇਡਾ ਅਤੇ ਯੂਰਪ ਜਾਣ ਵਾਲੀਆਂ ਫਲਾਈਟਸ ਰੱਦ ਕਰਨ ਦਾ ਐਲਾਨ ਕੀਤਾ ਹੈ। ਮੱਧ ਪੂਰਬ ਦੇ ਹਾਲਾਤ ਨੂੰ ਵੇਖਦਿਆਂ ਭਾਰਤ ਦੀ ਕੌਮੀ ਏਅਰਲਾਈਨ ਵੱਲੋਂ ਯੂਰਪੀ ਮੁਲਕਾਂ ਵੱਲ ਜਾਣ ਵਾਲੀਆਂ ਸਾਰੀਆਂ ਅਤੇ ਕੈਨੇਡਾ ਤੇ ਅਮਰੀਕਾ ਦੇ ਪੰਜ ਸ਼ਹਿਰਾਂ ਵੱਲ ਜਾਣ ਵਾਲੀਆਂ ਫਲਾਈਟਸ ਅਗਲੇ ਹੁਕਮ ਤੱਕ ਰੱਦ ਕਰ ਦਿੱਤੀਆਂ ਗਈਆਂ। ਦੂਜੇ ਪਾਸੇ ਏਅਰ ਕੈਨੇਡਾ, ਸਿੰਗਾਪੁਰ ਏਅਰਲਾਈਨਜ਼ ਅਤੇ ਯੂਨਾਈਟਿਡ ਏਅਰਲਾਈਨਜ਼ ਵੱਲੋਂ ਵੀ ਆਪਣੀਆਂ ਕਈ ਫਲਾਈਟਸ ਮੁਅੱਤਲ ਕਰਨ ਦਾ ਐਲਾਨ ਕੀਤਾ ਗਿਆ। ਏਅਰ ਇੰਡੀਆ ਦੇ ਬੁਲਾਰੇ ਨੇ ਕਿਹਾ ਕਿ ਖਾੜੀ ਮੁਲਕਾਂ ਵੱਲੋਂ ਆਪੋ ਆਪਣੇ ਹਵਾਈ ਖੇਤਰ ਬੰਦ ਕੀਤੇ ਜਾ ਚੁੱਕੇ ਨੇ, ਜਿਸ ਦੇ ਮੱਦੇਨਜ਼ਰ ਨਿਊਯਾਰਕ, ਟੋਰਾਂਟੋ, ਵਾਸ਼ਿੰਗਟਨ, ਸ਼ਿਕਾਗੋ ਤੇ ਨਿਊ ਅਰਕ ਜਾਣ ਵਾਲੀਆਂ ਫਲਾਈਟਸ ਆਰਜ਼ੀ ਤੌਰ ਤੇ ਰੱਦ ਰਹਿਣਗੀਆਂ। ਇੱਥੇ ਦੱਸਣਾ ਬਣਦਾ ਹੈ ਕਿ ਡੋਨਲਡ trump ਵੱਲੋਂ ਜੰਗਬੰਦੀ ਦਾ ਐਲਾਨ ਕੀਤੇ ਜਾਣ ਦੇ ਬਾਵਜੂਦ ਕਤਰ ਅਤੇ ਸੰਯੁਕਤ ਅਰਬ ਅਮੀਰਾਤ ਨੇ ਆਪਣੇ ਹਵਾਈ ਖੇਤਰ ਸੋਮਵਾਰ ਨੂੰ ਬੰਦ ਕਰ ਦਿੱਤੇ। ਐਨ ਮੌਕੇ ਤੇ ਕੀਤੀ ਗਈ ਕਾਰਵਾਈ ਮਗਰੋਂ ਏਅਰ ਇੰਡੀਆ ਨੂੰ ਉੱਤਰੀ ਅਮਰੀਕਾ ਤੋਂ ਪਰਤ ਰਹੀਆਂ ਫਲਾਈਟਸ ਦੇ ਰੂਟ ਤਬਦੀਲ ਕਰਨੇ ਪਏ। ਮੁਸਾਫਰਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਨਾਰਥ ਅਮਰੀਕਾ ਤੋਂ ਭਾਰਤ ਆ ਰਹੀ ਇੱਕ ਫਲਾਈਟ ਨੂੰ ਵਾਪਸ ਹੀ ਮੋੜ ਦਿੱਤਾ ਗਿਆ। ਏਅਰ ਇੰਡੀਆ ਵੱਲੋਂ ਮੁਸਾਫਰਾਂ ਨੂੰ ਸਬਰ ਰੱਖਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਖਾੜੀ ਮੁਲਕਾਂ 'ਚ ਪੈਦਾ ਹੋਏ ਹਾਲਾਤ ਏਅਰਲਾਈਨ ਦੇ ਕੰਟਰੋਲ ਤੋਂ ਬਾਹਰ ਨੇ। ਹਵਾਈ ਖੇਤਰ ਬੰਦ ਹੋਣ ਕਰਕੇ ਏਅਰ ਕੈਨੇਡਾ ਵੱਲੋਂ ਦੁਬਈ ਜਾਣ ਵਾਲੀਆਂ ਨਾਨ ਸਟਾਪ ਫਲਾਈਟਸ ਰੱਦ ਕਰ ਦਿੱਤੀਆਂ ਗਈਆਂ, ਜਦਕਿ ਯੂਨਾਈਟਿਡ ਏਅਰਲਾਈਨਜ਼ ਵੱਲੋਂ ਨਿਊ ਅਰਕ ਅਤੇ ਨਿਊ ਜਰਸੀ ਤੋਂ ਦੁਬਈ ਜਾਣ ਵਾਲੀਆਂ ਫਲਾਈਟਸ ਰੱਦ ਕਰਨ ਦਾ ਐਲਾਨ ਕੀਤਾ ਗਿਆ। ਇਸ ਤੋਂ ਇਲਾਵਾ ਬ੍ਰਿਟਿਸ਼ ਏਅਰਵੇਜ਼ ਨੇ ਦੋਹਾ ਜਾਣ ਵਾਲੀਆਂ ਫਲਾਈਟਸ ਮੁਅੱਤਲ ਕਰਨ ਦਾ ਜ਼ਿਕਰ ਕੀਤਾ ਹੈ। ਭਾਰਤੀ ਏਅਰਲਾਈਨਜ਼ ਦਾ ਜ਼ਿਕਰ ਕੀਤਾ ਜਾਵੇ ਤਾਂ ਇੰਡੀਗੋ ਵੱਲੋਂ ਦੁਬਈ, ਦੋਹਾ, ਅਬੂ ਧਾਬੀ, ਕੁਵੈਤ ਅਤੇ ਤਬਲੀਸੀ ਦੀਆਂ ਫਲਾਈਟਸ ਰੱਦ ਕਰਨ ਦਾ ਐਲਾਨ ਕੀਤਾ ਗਿਆ। ਸੋਮਵਾਰ ਬਾਅਦ ਦੁਪਹਿਰ ਤੱਕ ਸੱਤ ਸੌ ਪੰਜ ਕੌਮਾਂਤਰੀ ਫਲਾਈਟਸ ਰੱਦ ਹੋਈਆਂ ਤੇ ਮਾਹਿਰਾਂ ਦਾ ਕਹਿਣਾ ਹੈ ਕਿ ਮੁਕੰਮਲ ਜੰਗਬੰਦੀ ਹੋਣ ਤੱਕ ਫਲਾਈਟਸ ਮੁੜ ਸ਼ੁਰੂ ਹੋਣ ਦੇ ਅਸਾਰ ਨਹੀਂ। ਫਲਾਈਟ ਸੇਫਟੀ ਫਾਊਂਡੇਸ਼ਨ ਦੇ ਮੁੱਖ ਕਾਰਜਕਾਰੀ ਅਫਸਰ ਹਸਨ ਸ਼ਾਹੀਦੀ ਨੇ ਕਿਹਾ ਕਿ ਵੱਖ-ਵੱਖ ਮੁਲਕਾਂ ਵੱਲੋਂ ਆਪਣੀਆਂ ਰਣਨੀਤੀ ਤਹਿਤ ਹਵਾਈ ਖੇਤਰ ਬੰਦ ਕੀਤੇ ਗਏ ਨੇ। ਕਤਰ ਵੱਲੋਂ ਹਵਾਈ ਖੇਤਰ ਬੰਦ ਕਰਨ ਦਾ ਫੈਸਲਾ ਜਾਇਜ਼ ਹੈ, ਕਿਉਂਕਿ ਖਤਰਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਸੰਯੁਕਤ ਅਰਬ ਅਮੀਰਾਤ ਦਾ ਹਵਾਈ ਖੇਤਰ ਸੋਮਵਾਰ ਨੂੰ ਕਈ ਘੰਟੇ ਬੰਦ ਰਿਹਾ, ਪਰ ਹੁਣ ਇਸ ਨੂੰ ਖੋਲ੍ਹ ਦਿੱਤਾ ਗਿਆ ਹੈ। ਸ਼ਾਹਿਦੀ ਦਾ ਕਹਿਣਾ ਸੀ ਕਿ ਕੋਈ ਮੁਲਕ ਐਮ ਐਚ ਸਤਾਰਾਂ ਫਲਾਈਟ ਵਰਗਾ ਹਸ਼ਰ ਨਹੀਂ ਚਾਹੇਗਾ, ਜਦੋਂ ਮਲੇਸ਼ੀਆ ਏਅਰਲਾਈਨਜ਼ ਦੀ ਫਲਾਈਟ ਨੂੰ ਯੂਕਰੇਨ ਦੇ ਹਵਾਈ ਖੇਤਰ 'ਚ ਮਿਜ਼ਾਈਲ ਦਾ ਨਿਸ਼ਾਨਾ ਬਣਾਇਆ ਗਿਆ ਤੇ ਸਾਰੇ ਦੋ ਸੌ ਅਠਾਨਵੇਂ ਮੁਸਾਫਰ ਮਾਰੇ ਗਏ। ਦੁਨੀਆ ਦੇ ਅਮੀਰ ਤਰੀਨ ਕਾਰੋਬਾਰੀ ਐਲਨ ਮਸਕ ਵੱਲੋਂ ਰੋਬੋਟੈਕਸੀ ਸੇਵਾ ਆਰੰਭ ਕੀਤੀ ਗਈ ਹੈ, ਜੋ ਬਗੈਰ ਡਰਾਈਵਰ ਤੋਂ ਮੁਸਾਫਰਾਂ ਨੂੰ ਮੰਜ਼ਿਲ ਤੱਕ ਪਹੁੰਚਾਏਗੀ। ਮੁੱਢਲੇ ਤੌਰ ਤੇ ਰੋਬੋਟੈਕਸੀ ਦੀ ਸਹੂਲਤ ਸਿਰਫ ਆਸਟਿਨ ਸ਼ਹਿਰ 'ਚ ਆਰੰਭੀ ਗਈ ਹੈ ਤੇ ਇੱਕ ਰਾਈਡ ਦੀ ਕੀਮਤ ਸਵਾ ਚਾਰ ਡਾਲਰ ਹੋਵੇਗੀ। ਬਗੈਰ ਡਰਾਈਵਰ ਵਾਲੀ ਟੈਕਸੀ ਦੀ ਵਰਤੋਂ ਕਰਨ ਵਾਲੇ ਕੁਝ ਲੋਕਾਂ ਨੇ ਐਕਸ ਤੇ ਆਪਣੀ ਰਾਈਡ ਦਾ ਤਜਰਬਾ ਵੀ ਸਾਂਝਾ ਕੀਤਾ। ਉਧਰ ਐਲਨ ਮਸਕ ਨੇ ਟੈਸਲਾ ਦੀ ਏ ਆਈ ਸਾਫਟਵੇਅਰ ਅਤੇ ਚਿਪ ਡਿਜ਼ਾਈਨ ਟੀਮ ਨੂੰ ਰੋਬੋਟੈਕਸੀ ਦੀ ਸਫਲਤਾ ਤੇ ਵਧਾਈਆਂ ਦਿੱਤੀਆਂ।
ਇਹ ਦਸ ਸਾਲ ਦੀ ਅਣਥੱਕ ਮਿਹਨਤ ਦਾ ਨਤੀਜਾ ਹੈ ਅਤੇ ਟੈਸਲਾ ਦੀ ਟੀਮ ਵੱਲੋਂ ਬਗੈਰ ਕਿਸੇ ਬਾਹਰੀ ਮਦਦ ਤੋਂ ਚਿੱਟ ਅਤੇ ਸਾਫਟਵੇਅਰ ਤਿਆਰ ਕੀਤਾ ਗਿਆ। ਰੋਬੋਟੈਕਸੀ ਆਰਟੀਫਿਸ਼ੀਅਲ ਇੰਟੈਲੀਜੈਂਸ, ਸੈਂਸਰ, ਕੈਮਰੇ, ਰਡਾਰ ਅਤੇ ਲੀਡਾਰ ਵਰਗੀਆਂ ਕਈ ਆਧੁਨਿਕ ਤਕਨੀਕਾਂ ਦੀ ਵਰਤੋਂ ਕਰਦਿਆਂ ਸੜਕ ਤੇ ਅੱਗੇ ਵਧਦੀ ਹੈ। ਟੈਸਲਾ ਵੱਲੋਂ ਰੋਬੋਟੈਕਸੀ ਵਾਸਤੇ ਆਪਣੇ ਵਾਈ ਮਾਡਲ ਦੀ ਵਰਤੋਂ ਕੀਤੀ ਗਈ ਹੈ ਤੇ ਵੀਹ ਗੱਡੀਆਂ ਟੈਕਸੀ ਦੇ ਰੂਪ 'ਚ ਸੜਕਾਂ ਤੇ ਉਤਾਰੀਆਂ ਗਈਆਂ ਨੇ। ਮੁਸਾਫਰਾਂ ਦੀ ਸੁਰੱਖਿਆ ਯਕੀਨੀ ਬਣਾਉਣ ਵਾਸਤੇ ਫਿਲਹਾਲ ਕੰਪਨੀ ਦਾ ਇੱਕ ਮੁਲਾਜ਼ਮ ਰੋਬੋਟੈਕਸੀ ਦੇ ਵਿੱਚ ਬੈਠੇਗਾ ਤਾਂ ਕਿ ਹਾਦਸਾ ਹੋਣ ਦਾ ਖਤਰਾ ਪੈਦਾ ਹੁੰਦਿਆਂ ਹੀ ਕਾਰ ਨੂੰ ਕੰਟਰੋਲ ਕੀਤਾ ਜਾ ਸਕੇ। ਇਹ ਗੱਡੀਆਂ ਸਵੇਰੇ ਛੇ ਵਜੇ ਤੋਂ ਰਾਤ ਬਾਰਾਂ ਵਜੇ ਤੱਕ ਆਸਟਿਨ ਸ਼ਹਿਰ ਦੇ ਵਿੱਚ ਚੱਲ ਰਹੀਆਂ ਨੇ। ਟੈਸਲਾ ਵੱਲੋਂ ਇਸ ਗੱਲ ਦਾ ਖੁਲਾਸਾ ਨਹੀਂ ਕੀਤਾ ਗਿਆ ਕਿ ਆਖਰਕਾਰ ਵੱਡੇ ਪੱਧਰ ਤੇ ਰੋਬੋਟੈਕਸੀ ਸੇਵਾ ਕਦੋਂ ਸ਼ੁਰੂ ਕੀਤੀ ਜਾ ਰਹੀ ਹੈ, ਪਰ ਐਲਨ ਮਸਕ ਨੇ ਇਹ ਕਿਹਾ ਹੈ ਕਿ ਜਲਦ ਹੀ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ 'ਚ ਰੋਬੋਟੈਕਸੀਆਂ ਚੱਲਦੀਆਂ ਨਜ਼ਰ ਆਉਣਗੀਆਂ। ਇੱਥੇ ਦੱਸਣਾ ਬਣਦਾ ਹੈ ਕਿ ਰੋਬੋਟੈਕਸੀ ਵਾਸਤੇ ਵਰਤਿਆ ਜਾ ਰਿਹਾ ਟੈਸਲਾ ਦਾ ਵਾਈ ਮਾਡਲ ਦੋ ਹਜ਼ਾਰ ਉੱਨੀ 'ਚ ਆਇਆ ਸੀ। ਇਸ ਮਾਡਲ ਦੀ ਕੀਮਤ ਚਾਲੀ ਹਜ਼ਾਰ ਡਾਲਰ ਤੋਂ ਸ਼ੁਰੂ ਹੁੰਦੀ ਹੈ ਤੇ ਇਹ ਤਿੰਨ ਵੇਰੀਐਂਟਸ ਦੇ ਵਿੱਚ ਮਿਲ ਜਾਂਦਾ ਹੈ। ਪਰਫਾਰਮੈਂਸ ਵਰਜ਼ਨ ਦੀ ਕੀਮਤ ਸੱਠ ਹਜ਼ਾਰ ਡਾਲਰ ਹੈ ਤੇ ਇਸ ਦੀ ਰਫ਼ਤਾਰ ਵੀ ਆਮ ਗੱਡੀਆਂ ਦੇ ਬਰਾਬਰ ਹੁੰਦੀ ਹੈ। ਦੱਸ ਦਈਏ ਕਿ ਗੂਗਲ ਦੀ ਪੇਰੈਂਟ ਕੰਪਨੀ ਅਲਫਾਬੇਟ ਦੀ ਮਾਲਕੀ ਵਾਲੀ ਵਾਇਮੋ ਪਹਿਲਾਂ ਹੀ ਸੈਨ ਫਰਾਂਸਿਸਕੋ, ਲਾਸ ਐਂਜਲਸ, ਫਿਨਿਕਸ ਅਤੇ ਆਸਟਿਨ ਦੇ ਵਿੱਚ ਪੰਦਰਾਂ ਸੌ ਤੋਂ ਵੱਧ ਡਰਾਈਵਰਲੈਸ ਟੈਕਸੀਆਂ ਚਲਾ ਰਹੀ ਹੈ। ਜੂਕਸ ਵਰਗੀਆਂ ਕੰਪਨੀਆਂ ਵੀ ਡਰਾਈਵਰਲੈਸ ਗੱਡੀਆਂ ਤਿਆਰ ਕਰ ਰਹੀਆਂ ਨੇ, ਜਿਨ੍ਹਾਂ ਵਿੱਚ ਸਟੀਅਰਿੰਗ ਵੀਲ ਅਤੇ ਪੈਡਲਜ਼ ਵਗੈਰਾ ਵੀ ਨਹੀਂ ਹੋਣਗੇ। ਦੂਜੇ ਪਾਸੇ ਟੈਸਲਾ ਵੱਲੋਂ ਆਪਣੇ ਮਨੁੱਖੀ ਰੋਬੋਟ ਆਪਟੀਮਸ ਦਾ ਨਵਾਂ ਵਰਜ਼ਨ ਵੀ ਪੇਸ਼ ਕੀਤਾ ਗਿਆ ਹੈ, ਜੋ ਘਰ ਦੇ ਕਈ ਕੰਮ ਕਰਨ ਦੇ ਸਮਰੱਥ ਹੈ। ਇੱਥੋਂ ਤੱਕ ਕਿ ਇਹ ਰੋਟੀ ਵੀ ਬਣਾ ਸਕਦਾ ਹੈ ਤੇ ਸਾਫ਼ ਸਫਾਈ ਵੀ ਕਰ ਸਕਦਾ ਹੈ। ਐਲਨ ਮਸਕ ਵੱਲੋਂ ਸੋਸ਼ਲ ਮੀਡੀਆ ਰਾਹੀਂ ਸਾਂਝੀ ਵੀਡੀਓ ਵਿੱਚ ਆਪਟੀਮਸ ਨੂੰ ਕੰਮ ਕਰਦਿਆਂ ਦੇਖਿਆ ਜਾ ਸਕਦਾ ਹੈ। ਅਮਰੀਕਾ ਤੋਂ ਆਈ ਇੱਕ ਖਬਰ ਨੇ ਦੁਨੀਆ ਭਰ ਦੇ ਪਸ਼ੂ ਪ੍ਰੇਮੀਆਂ ਨੂੰ ਝੰਜੋੜ ਕੇ ਰੱਖ ਦਿੱਤਾ। ਸੇਵ ਏ ਫਾਕਸ ਨਾਮਕ ਪ੍ਰਸਿੱਧ ਸੰਸਥਾ ਦੀ ਸੰਸਥਾਪਕ ਅਤੇ ਯੂਟਿਊਬਰ ਮਿਕਾਇਲਾ ਰੇਨਜ਼ ਦਾ ਉਨੱਤੀ ਸਾਲ ਦੀ ਉਮਰ 'ਚ ਦੇਹਾਂਤ ਹੋ ਗਿਆ। ਉਸ ਨੇ ਖੁਦਕੁਸ਼ੀ ਕਰ ਲਈ, ਜਿਸ ਦੀ ਪੁਸ਼ਟੀ ਉਸ ਦੇ ਪਤੀ ਈਥਨ ਰੇਨਜ਼ ਨੇ ਕੀਤੀ। ਮਿਕਾਇਲਾ ਦੇ ਪਤੀ ਈਥਨ ਰੇਨਜ਼ ਨੇ ਇਹ ਦੁਖਦਾਈ ਖਬਰ ਇੱਕ ਭਾਵੁਕ ਵੀਡੀਓ ਰਾਹੀਂ ਦਿੱਤੀ, ਜੋ ਸੇਵ ਏ ਫਾਕਸ ਦੇ ਅਧਿਕਾਰਤ ਯੂਟਿਊਬ ਚੈਨਲ ਤੇ ਅਪਲੋਡ ਕੀਤੀ ਗਈ। ਉਹਨਾਂ ਕਿਹਾ, ਇਹ ਅਜਿਹਾ ਘਾਟਾ ਹੈ ਜਿਸ ਦੀ ਕਦੇ ਕਲਪਨਾ ਨਹੀਂ ਕੀਤੀ ਜਾ ਸਕਦੀ। ਮਕਾਇਲਾ ਸਿਰਫ ਪਸ਼ੂਆਂ ਲਈ ਨਹੀਂ, ਮਨੁੱਖਤਾ ਲਈ ਵੀ ਇੱਕ ਪ੍ਰੇਰਣਾ ਸੀ। ਮੈਂ ਟੁੱਟ ਚੁੱਕਾ ਹਾਂ। ਮੈਂ ਵਾਅਦਾ ਕਰਦਾ ਹਾਂ ਕਿ ਜੋ ਉਹ ਸੁਪਨਾ ਲੈ ਕੇ ਚਲੀ ਗਈ ਸੀ, ਮੈਂ ਉਸ ਨੂੰ ਅੱਗੇ ਵਧਾਵਾਂਗਾ। ਈਥਨ ਨੇ ਦੱਸਿਆ ਕਿ ਮਿਕਾਇਲ ਡਿਪਰੈਸ਼ਨ, ਔਟਿਜ਼ਮ ਅਤੇ ਬਾਰਡਰਲਾਈਨ ਪਰਸਨੈਲਿਟੀ ਡਿਸਆਰਡਰ ਵਰਗੀਆਂ ਮਾਨਸਿਕ ਬਿਮਾਰੀਆਂ ਨਾਲ ਲੰਬੇ ਸਮੇਂ ਤੋਂ ਲੜ ਰਹੀ ਸੀ। ਉਸ ਨੇ ਦਵਾਈਆਂ, ਥੈਰੇਪੀ ਤੇ ਹੋਰ ਇਲਾਜ ਵੀ ਲਏ, ਪਰ ਇਸ ਦੇ ਬਾਵਜੂਦ ਇਹ ਅੰਦਰੂਨੀ ਦਰਦ ਉਸ ਦੀ ਜ਼ਿੰਦਗੀ 'ਚੋਂ ਕਦੇ ਪੂਰੀ ਤਰ੍ਹਾਂ ਨਾਲ ਨਹੀਂ ਮਿਟਿਆ। ਮਿਕਾਇਲਾ ਰੇਨਜ਼ ਨੇ ਆਪਣੇ ਜੀਵਨ ਨੂੰ ਪਸ਼ੂ ਕਲਿਆਣ ਲਈ ਸਮਰਪਿਤ ਕਰ ਦਿੱਤਾ ਸੀ। ਉਸ ਨੇ ਸੇਵ ਏ ਫਾਕਸ ਨਾਮਕ ਸੰਸਥਾ ਦੀ ਸਥਾਪਨਾ ਕੀਤੀ ਸੀ, ਜੋ ਕਿ ਫਰ ਫਾਰਮਾਂ ਤੋਂ ਬਚਾਈਆਂ ਗਈਆਂ ਲੋਮੜੀਆਂ ਅਤੇ ਹੋਰ ਜਾਨਵਰਾਂ ਨੂੰ ਇੱਕ ਸੁਰੱਖਿਅਤ ਘਰ ਦਿੰਦੀ ਹੈ। ਮਿਕਾਇਲਾ ਨੇ ਪੰਜ ਸੌ ਤੋਂ ਵੱਧ ਲੋਮੜੀਆਂ ਨੂੰ ਬਚਾਇਆ ਅਤੇ ਉਹਨਾਂ ਦੀ ਦੇਖਭਾਲ ਕੀਤੀ। ਉਸ ਦੀਆਂ ਵੀਡੀਓਜ਼ ਹਮੇਸ਼ਾ ਉਤਸ਼ਾਹ, ਪਿਆਰ ਅਤੇ ਉਮੀਦ ਨਾਲ ਭਰਪੂਰ ਰਹਿੰਦੀਆਂ ਸਨ। ਉਸ ਨੇ ਕਦੇ ਵੀ ਆਪਣੇ ਸੰਘਰਸ਼ ਨੂੰ ਦੁਨੀਆ ਸਾਹਮਣੇ ਨਹੀਂ ਆਉਣ ਦਿੱਤਾ ਅਤੇ ਹਮੇਸ਼ਾ ਜਾਨਵਰਾਂ ਦੀ ਦੇਖਭਾਲ 'ਚ ਰੁੱਝੀ ਰਹਿੰਦੀ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਟੀਵੀ ਪੰਜਾਬ।